ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ? ਵੀਰੋ, ਬਹੁਤ ਹੀ ਮੰਦਭਾਗੀ ਖਬਰ, Rajvir Jawanda ਦੀ ਕਿਸਮਤ ਹੀ ਮਾੜੀ ਹੈ। ਹਾਲਤ ਦਿਨ ਬ ਦਿਨ ਹੋਰ ਜ਼ਿਆਦਾ ਖਰਾਬ ਹੋਈ ਜਾ ਰਹੀ ਹੈ। ਵੀਰੋ, ਬਹੁਤ ਵੱਡੀ ਅਪਡੇਟ ਹੈ। ਅੱਜ ਅਸੀਂ ਤੁਹਾਨੂੰ Rajvir Jawanda ਦੀ ਤਬੀਅਤ ਦੇ ਬਾਰੇ ਦੱਸਾਂਗੇ ਤੇ ਦੂਸਰਾ ਵੀਰੋ, ਸੁਖਬੀਰ ਬਾਦਲ ਤੇ ਇੱਟਾਂ ਦੇ ਨਾਲ ਕਿਸੇ ਨੇ ਕਰ ਦਿੱਤਾ ਵਾ ਹਮਲਾ। ਕੀ ਇਹ ਪੂਰੀ ਤਫਸੀਲ, ਇਹ ਅਸੀਂ ਅੱਜ ਦੀ ਵੀਡੀਓ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਦੇਖਨੇ ਤੇ ਇਸ ਦੇ ਬਾਰੇ ਜਾਣਨੇ ਹਾਂ।
ਬਹੁਤ ਵੱਡੀ ਖਬਰ, ਜਿਵੇਂ ਕਿ Rajvir Jawanda ਨੂੰ ਲੈ ਕੇ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ, ਉਹਨਾਂ ਦੇ ਉੱਤੇ ਇੱਟਾਂ ਦਾ ਹਮਲਾ ਕਿਵੇਂ ਹੋ ਗਿਆ, ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਕਿਉਂਕਿ Rajvir Jawanda ਦੇ ਲਈ ਪੂਰੇ ਪੰਜਾਬ ਭਰ ਦੇ ਲੋਕਾਂ ਨੇ ਅਰਦਾਸਾਂ ਕੀਤੀਆਂ, ਲੰਗਰ ਵੀ ਲਾ ਦਿੱਤੇ, ਬਹੁਤ ਸਾਰੇ ਯਤਨ ਕਰ ਦਿੱਤਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਦੇ ਸੰਪਰਕ ਦੇ ਵਿੱਚ ਸੀ, ਯਾਨੀ ਅਮਰੀਕਾ ਦੇ ਡਾਕਟਰਾਂ ਤੱਕ, ਜਿਵੇਂ ਕਿ ਮੈਂ ਰਾਤ ਦੱਸਿਆ ਸੀ, ਅਮਰੀਕਾ ਦੇ ਡਾਕਟਰਾਂ ਤੱਕ ਸੰਪਰਕ ਸਾਧਿਆ ਸੀ ਕਿ ਭਾਈ Rajvir Jawanda ਨੂੰ ਬਚਾਇਆ ਜਾ ਸਕੇ। ਔਰ ਦੂਜੇ ਪਾਸੇ ਜਿੰਨੇ ਵੀ ਪੰਜਾਬ ਦੇ ਕਲਾਕਾਰ ਨੇ, ਕੋਈ ਵੀ ਕਸਰ ਕਿਸੇ ਨੇ ਨਹੀਂ ਛੱਡੀ ਕਿ Rajvir Jawanda ਸਾਡੇ ਵਿੱਚ ਵਾਪਸੀ ਕਰ ਲੈਣ ਔਰ ਬਿਸਤਰ ਤੋਂ ਖੜੇ ਹੋ ਕੇ ਫੇਰ ਤੋਂ ਪੰਜਾਬ ਵਾਸੀਆਂ ਦੇ ਨਾਲ ਮਿਲ ਜੁਲ ਕੇ ਆਪਣੀ ਮਾਂ ਬੋਲੀ ਦੀ ਸੇਵਾ ਕਰਨ। ਪਰ Rajvir Jawanda ਦੀ ਕਿਸਮਤ ਐਡੀ ਮਾੜੀ ਕਿ ਯਾਨੀ ਪੰਜਾਬ ਦੇ ਬੱਚੇ ਬੱਚੇ ਨੇ ਚਾਹਿਆ ਕਿ Rajvir Jawanda ਬਿਸਤਰ ਤੋਂ ਖੜੇ ਹੋ ਕੇ ਵਾਪਸੀ ਕਰ ਲੈਣ ਔਰ ਆਪਣੇ ਬੱਚਿਆਂ ਦੇ ਵਿੱਚ ਵੀ ਵਾਪਸ ਜਾਣ। ਅਸੀਂ ਵੀ ਅਰਦਾਸਾਂ ਕੀਤੀਆਂ, ਤੁਸੀਂ ਵੀ ਕੀਤੀਆਂ ਹੋਣੀਆਂ। ਬਹੁਤ ਸਾਰੇ ਮੁਲਕਾਂ ਦੇ ਵਿੱਚ ਵੀ ਅਰਦਾਸਾਂ ਹੋਈਆਂ, ਲੰਗਰ ਲੱਗੇ, ਬਹੁਤ ਸਾਰੇ ਅਖੰਡ ਪਾਠ ਵੀ ਕਰਾਏ ਗਏ। ਯਾਨੀ Rajvir Jawanda ਇੱਕੋ ਪਹਿਲੇ ਇਨਸਾਨ ਜਿਨ੍ਹਾਂ ਦੇ ਕਰਕੇ ਮੁਲਕਾਂ ਤੱਕ ਇੱਕ ਐਸਾ ਡੰਕਾ ਵੱਜਿਆ ਕਿ ਰਿਕਾਰਡ ਦੇ ਵਿੱਚ ਇਹ ਦਰਜ ਹੋ ਚੁੱਕਿਆ। ਇੱਕ ਤਾਂ ਇਹ ਖਬਰ ਸਾਂਝੀ ਕਰਾਂਗੇ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਤੇ ਇੱਟਾਂ ਦਾ ਹਮਲਾ ਕਿਵੇਂ ਹੋ ਗਿਆ, ਇਹ ਵੀ ਖਬਰ ਸਾਂਝੀ ਕਰਾਂਗੇ, ਕਿਉਂਕਿ ਖਬਰ ਬੜੀ ਹੀ ਅਹਿਮ ਹੈ।
ਵੱਡੀ ਖਬਰ।
ਪੰਜਾਬ ਦੇ ਅੰਦਰ ਦੋਵੇਂ ਖਬਰਾਂ ਨੇ। Rajvir Jawanda ਨੂੰ ਲੈ ਕੇ ਤਾਂ ਤਹਿਲਕਾ ਹੀ ਮਚ ਚੁੱਕਿਆ, ਕਿਉਂਕਿ ਹੁਣੇ ਹੁਣੇ ਜਿਹੜੀ ਖਬਰ ਹੈ ਮੈਂ ਤੁਹਾਡੇ ਨਾਲ ਸਾਂਝੀ ਕਰੂੰਗਾ ਕਿ ਆਖਰ ਕਲਾਕਾਰਾਂ ਦਾ ਜਮਾਵੜਾ ਕਿਉਂ ਲੱਗ ਗਿਆ ਔਰ ਦੂਜੇ ਪਾਸੇ ਸੁਖਬੀਰ ਬਾਦਲ, ਪੰਜਾਬ ਦੇ ਅਕਾਲੀ ਦਲ ਦੇ ਪ੍ਰਧਾਨ, ਜਿਨ੍ਹਾਂ ਦੇ ਉੱਤੇ ਹਮਲਾ ਇੱਟਾਂ ਨਾਲ ਕਿਉਂ ਹੋਇਆ ਸੀ। ਸੁਣੋ।
ਬਹੁਤ ਵੱਡੀ ਗਿਣਤੀ ਜਿਹੜੀ ਉਹਨਾਂ ਨੂੰ ਮਿਲਣ ਲਈ ਇੱਥੇ ਪਹੁੰਚ, ਜਿਵੇਂ ਜਿਵੇਂ ਸਮਾਂ ਪੈਂਦਾ ਤੇ ਜਿਹੜੀ ਹਲਚਲ ਵੀ ਇੱਥੇ ਉਹ ਕਿ ਜਿਹੜੇ ਲੋਕ ਮਿਲਣ ਆਉਂਦੇ ਨੇ, ਜਿਹੜੇ ਪਤਾ ਲੈਣ ਆਉਂਦੇ ਨੇ Rajvir Jawanda ਦਾ, ਜਿਹੜੀ ਤੁਹਾਨੂੰ ਅਸੀਂ ਹੁਣ ਦੀ ਜਿਹੜੀ ਅਪਡੇਟ ਹੈਗੀ ਜ਼ਰੂਰ ਦੱਸ ਦੇਣਾ ਚਾਹੁੰਦੇ ਹਾਂ। ਕੁਝ ਸਮੇਂ ਪਹਿਲਾਂ ਹੀ ਇੱਥੋਂ ਜਿਹੜੇ ਲਗਾਤਾਰ ਜਿਹੜੇ ਸਿੰਗਰ ਆ ਰਹੇ ਨੇ, ਜਿਨ੍ਹਾਂ ਦਾ ਰੋਜ਼ਾਨਾ ਇੱਥੇ ਪਹੁੰਚਦੇ ਨੇ, ਕੰਵਰ ਗਰੇਵਾਲ ਦੀ ਗੱਲ ਕਰੀਏ ਜਾਂ ਅਸੀਂ ਉਹਨਾਂ ਦੇ ਨਾਲ ਹੋਰ ਜਿਹੜੇ ਸਾਥੀ ਹੁੰਦੇ, ਰੋਜ਼ਾਨਾ ਦੀ ਤਰ੍ਹਾਂ ਇੱਥੇ ਪਹੁੰਚਦੇ ਨੇ। ਮਾਤਾ ਜੀ ਵੀ ਇੱਥੋਂ ਕੁਝ ਸਮਾਂ ਪਹਿਲਾਂ ਹੀ ਗਏ ਨੇ। ਜਵੰਦਾ ਜੀ ਦੀ ਜਿਹੜੀ ਮਾਤਾ ਇਸ ਸਮੇਂ ਲਗਾਤਾਰ ਇੱਥੇ ਪੁੱਤ ਦੇ ਨਾਲ ਜਿਹੜੇ ਹੈਗੇ ਨੇ, ਕਿਉਂਕਿ ਜੋ ਇਸ ਸਮੇਂ ਦੀ ਕੰਡੀਸ਼ਨ ਹੈ, ਉਹ ਅਗਰ ਅਸੀਂ ਆਪਣੀ ਜੋ ਕਮੈਂਟ ਸੈਸ਼ਨ ਹੈਗਾ, ਜਦੋਂ ਅਸੀਂ ਦੇਖਦੇ ਹਾਂ, ਲੋਕਾਂ ਦੀ ਅਸੀਂ ਕਹਾਣੀਆਂ ਸੁਣਦੇ ਹਾਂ, ਤਾਂ ਉਸ ਤੋਂ ਇਹ ਜ਼ਰੂਰ ਹਰ ਇੱਕ ਨੂੰ ਵਿਸ਼ਵਾਸ ਹੈ ਤੇ ਪਰਮਾਤਮਾ ਤੇ ਭਰੋਸਾ ਵੀ ਹੈ ਕਿ ਰਾਜਵੀਰ ਜਵੰਦਾ ਜਿਹੜਾ ਸਮਾਂ ਹੈ, ਡਾਕਟਰ ਵੀ ਕਹਿ ਰਹੇ ਨੇ ਲਗਾਤਾਰ ਵੈਂਟੀਲੇਟਰ ਦੀ ਜ਼ਰੂਰਤ ਤਾਂ ਪਏਗੀ, ਪਰ ਵੀਰ ਜਿਹੜਾ ਜਵੰਦਾ ਹੈਗਾ ਜਲਦੀ ਕੋਈ ਨਾ ਕੋਈ ਜਿਹੜੀ ਖਬਰ ਜ਼ਰੂਰ ਆਏਗੀ, ਕਿਉਂਕਿ ਜਿਹੜੀਆਂ ਇਹ ਸੱਟਾਂ ਹੈਗੀਆਂ ਨੇ, ਚਾਹੇ ਉਹ ਬ੍ਰੇਨ ਨਾਲ ਜੁੜੀਆਂ ਹੋਣ, ਚਾਹੇ ਉਹ ਸਪਾਈਨ ਨਾਲ ਜੁੜੀਆਂ ਸੱਟਾਂ ਹੋਣ, ਉਹਨੂੰ ਰਿਕਵਰੀ ਤੇ ਸਮਾਂ ਲੱਗਦਾ ਹੈ।
ਯਾਨੀ ਰਾਜਵੀਰ ਜਵੰਦਾ ਨੂੰ ਸਮਾਂ ਲੱਗ ਸਕਦਾ ਹੈ। ਚਮਤਕਾਰ ਵਾਲੀ ਗੱਲ ਪੰਜਾਬ ਦੇ ਲੋਕਾਂ ਦੇ ਸਾਹਮਣੇ ਪਹਿਲੀ ਵਾਰ ਧਰਨ ਜਾ ਰਹੇ ਹਾਂ। ਕਹਿੰਦੇ ਜੀ ਬ੍ਰੇਨ ਡੈੱਡ ਹੋ ਚੁੱਕਿਆ, ਦਿਮਾਗ ਦੇ ਸੈੱਲ ਮਰ ਚੁੱਕੇ ਨੇ, ਉਹ ਸੈੱਲ ਦੁਬਾਰਾ ਜਿੰਦਾ ਨਹੀਂ ਹੁੰਦੇ। ਇਹ ਗੱਲ ਪਹਿਲਾਂ ਡਾਕਟਰਾਂ ਵੱਲੋਂ ਕਹੀ ਗਈ ਹੈ ਔਰ ਹੁਣ ਪੰਜਾਬ ਦੇ ਅੰਦਰ ਉਹੀ ਅਰਦਾਸਾਂ ਦਾ ਫੇਰ ਤੋਂ ਚਮਤਕਾਰ ਹੋਣ ਜਾ ਰਿਹਾ, ਕਿਉਂਕਿ ਡਾਕਟਰਾਂ ਨੇ ਇੱਕ ਗੱਲ ਹੋਰ ਕਹਿ ਦਿੱਤੀ ਹੈ। ਉਹ ਕਹਿੰਦੇ ਜੀ ਸਮਾਂ ਲੱਗ ਸਕਦਾ ਹੈ, ਵੈਂਟੀਲੇਟਰ ਤੇ ਜਵੰਦਾ ਜੀ ਪਏ ਹੋ ਸਕਦੇ ਨੇ, ਪਰ ਸਮੇਂ ਦੇ ਮੁਤਾਬਕ ਹੌਲੀ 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 ਕਹਿੰਦੇ ਰਿਕਵਰੀ ਹੋ ਸਕਦੀ ਹੈ। ਯਾਨੀ ਦਿਲ ਹਾਲੇ ਵੀ ਜਵੰਦਾ ਦਾ ਧੜਕ ਰਿਹਾ, ਉਹ ਜਿੰਦਾ ਨੇ। ਔਰ ਦੂਜੇ ਪਾਸੇ ਬਾਕੀ ਸਰੀਰ ਦੇ ਅੰਦਰ ਸੱਚ ਤਾਂ ਇਹ ਹੈ ਵੀ ਭਾਈ ਐਕਟੀਵਿਟੀ ਬੰਦ ਹੋ ਰਹੀ ਹੈ, ਇਹ ਹੁਣ ਮੌਜੂਦਾ ਹਾਲਾਤ ਨੇ, ਪਰ ਹਾਰਟ ਹੈ ਜਿਹੜਾ ਉਹ ਜਿੰਦਾ ਹੈ, ਯਾਨੀ ਰਾਜਵੀਰ ਜਿੰਦਾ, ਸਾਹ ਲੈ ਰਿਹਾ, ਵੈਂਟੀਲੇਟਰ ਦੇ ਸਹਾਰੇ ਹੈ, ਦਵਾਈਆਂ ਦੇ ਸਹਾਰੇ ਹੈ, ਪਰ ਉਹ ਕਹਿੰਦੇ ਜੀ ਇਸ ਗੱਲ ਨੂੰ ਸਮਾਂ ਲੱਗ ਸਕਦਾ, ਪਰ ਰਾਜਵੀਰ ਜਵੰਦਾ ਚਮਤਕਾਰ ਕਹਿ ਲਓ ਜਾਂ ਪ੍ਰਮਾਤਮਾ ਦੀ ਸ਼ਕਤੀ ਕਹਿ ਲਓ, ਉਹਦੇ ਮੁਤਾਬਕ, ਲੋਕਾਂ ਦੀਆਂ ਅਰਦਾਸਾਂ ਮੁਤਾਬਕ ਫੇਰ ਤੋਂ ਸਹੀ ਹੋ ਸਕਦੇ ਨੇ, ਪਰ ਸਮਾਂ ਕੁਛ ਲੰਮਾ ਦੱਸ ਰਹੇ ਨੇ ਸੈੱਟ ਹੋਣ ਦੇ ਲਈ ਹੋ ਸਕਦੇ ਨੇ।
ਕੁਛ ਵੀ ਹੋ ਸਕਦਾ।
ਉਹਨਾਂ ਨੇ ਕਿਹਾ ਵੀ ਸਮਾਂ ਜ਼ਰੂਰ ਲੱਗ ਸਕਦਾ ਹੈ, ਪਰ ਰਿਕਵਰੀ ਹੋਣ ਤੇ ਬਹੁਤ ਸਾਰਾ ਸਮਾਂ ਲੱਗ ਸਕਦਾ ਹੈ, ਕਿਉਂਕਿ ਬ੍ਰੇਨ ਡੈੱਡ ਹੈ ਜਿਹੜਾ, ਇਹਨੂੰ ਵੀ ਲੈ ਕੇ ਬਹੁਤ ਸਾਰੀਆਂ ਥਿਉਰੀਆਂ ਤੁਸੀਂ ਸੁਣ ਲਈਆਂ ਨੇ, ਤਾਂ ਉਸ ਨੂੰ ਵੀ ਕਹਿੰਦੇ ਬਈ ਸਮਾਂ ਲੱਗ ਸਕਦਾ ਹੈ। ਤੇ ਰਾਜਵੀਰ ਜਵੰਦਾ ਲਈ ਅਰਦਾਸ ਕਰਨ ਦੀ ਸਾਰਿਆਂ ਨੂੰ ਅਪੀਲ ਕੀਤੀ ਜਾ ਰਹੀ ਹੈ, ਡਾਕਟਰਾਂ ਵੱਲੋਂ ਵੀ, ਔਰ ਅਸੀਂ ਵੀ ਕਹਿੰਦੇ ਹਾਂ, ਅਸੀਂ ਖੁਦ ਵੀ ਕਰਦੇ ਹਾਂ ਕਿ ਸਾਡੇ ਪੰਜਾਬ ਦਾ ਸ਼ੇਰ ਗੱਭਰੂ ਪੰਜਾਬ ਦਾ ਫੇਰ ਤੋਂ ਯਾਨੀ ਸਲਾਮਤ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਜਾਵੇ ਤੇ ਸਾਨੂੰ ਲੱਗੇ ਕਿ ਸਾਡੇ ਪੰਜਾਬੀਆਂ ਦੀ ਅਰਦਾਸ ਦੇ ਨਾਲ ਇਹ ਸਾਡਾ ਨੌਜਵਾਨ ਕਲਾਕਾਰ, ਜਿਹਨੂੰ ਪੂਰਾ ਵਰਲਡ ਚਾਹੁੰਦਾ ਹੈ, ਉਹ ਸਹੀ ਹੋ ਕੇ ਆਪਣੇ ਘਰ ਦੇ ਵਿੱਚ ਵਾਪਸੀ ਹੋਈ ਹੈ। ਕਿਉਂਕਿ ਜੇਕਰ ਸਾਡੀਆਂ ਅਰਦਾਸਾਂ ਦੇ ਨਾਲ ਇਹ ਕੰਮ ਹੁੰਦਾ ਹੈ, ਤਾਂ ਸਾਨੂੰ ਸਾਡੇ ਤੇ ਫਖਰ ਮਹਿਸੂਸ ਹੁੰਦਾ ਹੈ ਕਿ ਸਾਡੀ ਅਰਦਾਸ ਉਸ ਪ੍ਰਮਾਤਮਾ ਦੇ ਘਰ ਦੇ ਵਿੱਚ ਜਾ ਕੇ ਲੱਗੀ ਹੈ, ਜਿੱਥੋਂ ਪ੍ਰਮਾਤਮਾ ਜਵੰਦਾ ਨੂੰ ਖੜ੍ਹਾ ਕਰ ਸਕਦਾ ਹੈ। ਤਾਂ ਇਹ ਗੱਲ ਸੱਚ ਜਾਣਿਓ, ਅਰਦਾਸਾਂ ਦੇ ਵਿੱਚ ਜਿਹੜੀ ਤਾਕਤ ਹੈ, ਉਹ ਕਿਸੇ ਦੇ ਵਿੱਚ ਨਹੀਂ ਹੈ। ਤਾਂ ਡਾਕਟਰ ਇਸੇ ਕਰਕੇ ਕਹਿ ਰਹੇ ਨੇ, ਕਹਿੰਦੇ ਵੀ ਦਵਾਈਆਂ ਦੇ ਨਾਲ ਨਾਲ ਦੁਆ ਦੀ ਲੋੜ ਹੈ, ਇਸ ਕਰਕੇ ਅਪੀਲ ਕੀਤੀ ਜਾ ਰਹੀ ਹੈ ਰਾਜਵੀਰ ਜਵੰਦਾ ਦੇ ਲਈ। ਔਰ ਹੁਣ ਸੁਖਬੀਰ ਸਿੰਘ ਬਾਦਲ ਤੇ ਕਹਿੰਦੇ ਜੀ ਇੱਟਾਂ ਦਾ ਹਮਲਾ ਕਿਉਂ ਹੋ ਗਿਆ ਸੀ?
ਸੁਖਬੀਰ ਸਿੰਘ ਬਾਦਲ, ਅਕਾਲੀ ਦਲ ਦੇ ਪ੍ਰਧਾਨ, ਬੜਾ ਗੱਪ ਸ਼ੜੱਪ ਮਾਰਦੇ ਪੰਜਾਬ ਦੇ ਲੋਕਾਂ ਨੂੰ, ਬੜਾ ਘੁਮਾਇਆ ਉਹਨਾਂ ਨੇ, ਨੋਟ ਨਾਟ ਵੰਡੇ, ਪਰ ਪੰਜਾਬ ਦੇ ਅੰਦਰ ਤਰਥੱਲੀ ਮਚਾਉਣ ਵਾਲੇ, ਪੰਜਾਬ ਦੀ ਨੌਜਵਾਨੀ 80% ਖਤਮ ਕੀਤੀ ਇਹਨਾਂ ਦੇ ਮਜੀਠੀਏ ਨੇ, ਤੇ ਪੰਜਾਬ ਦੇ ਲੋਕਾਂ ਨੂੰ ਬੁੱਧੂ ਬਣਾਉਣ ਦਾ ਕੰਮ ਸ਼ਰੇਆਮ ਕਰ ਰਹੇ ਨੇ। ਕਿਉਂ ਪੰਜਾਬ ਦੇ ਲੋਕ ਕਮਲੇ ਨੇ ਭਾਈ? ਪੰਜਾਬ ਦੀਆਂ ਮਾਵਾਂ ਰੋ ਰਹੀਆਂ ਨੇ ਬਿਕਰਮ ਸਿੰਘ ਮਜੀਠੀਏ ਨੂੰ, ਕਹਿੰਦੀਆਂ ਸਾਡੇ ਪੁੱਤ ਮਾਰੇ ਨੇ ਤੇ ਉਹਨਾਂ ਬਾਦਲਾਂ ਨੂੰ ਭਲਾ ਲੋਕ ਗਲੀਆਂ ਦੇ ਵਿੱਚ ਵੜਨ ਦੇਣਗੇ, ਪਿੰਡਾਂ ਸ਼ਹਿਰਾਂ ਦੇ ਵਿੱਚ ਵੜਨ ਦੇਣਗੇ? ਸੋ ਪੰਜਾਬ ਦੇ ਲੋਕਾਂ ਨੂੰ ਅਪੀਲ ਹੈ, ਸੁਖਬੀਰ ਬਾਦਲ ਤੇ ਇੱਟਾਂ ਦਾ ਹਮਲਾ ਹੋਇਆ ਸੀ, ਇਹ ਗੱਲ ਮੈਂ ਤੁਹਾਡੇ ਯਾਦ ਕਰਵਾਉਣੀ ਚਾਹੁੰਦਾ। ਤਾਂ ਹੁਣ ਸੁਖਬੀਰ ਬਾਦਲ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨ ਤੇ ਲੱਗਿਆ। ਫੇਰ ਜਦੋਂ ਕੋਈ ਫਾਲ ਨਹੀਂ ਪੁੱਗਦੀ, ਕਦੇ ਪੰਜਾਬ ਦੇ ਮੁੱਖ ਮੰਤਰੀ ਨੂੰ ਧਮਕੀ, ਕਦੇ ਪੰਜਾਬ ਦੇ ਕਿਸੇ ਐਸਐਸਪੀ ਵਰੁਣ ਸ਼ਰਮਾ ਨੂੰ ਧਮਕੀ, ਕਦੇ ਸਾਬਕਾ ਡੀਜੀਪੀ ਪੰਜਾਬ ਦੇ ਨੂੰ ਧਮਕੀ ਦੇ ਰਹੇ ਨੇ। ਯਾਨੀ ਸਿੱਧੇ ਤੌਰ ਤੇ ਉਹਨਾਂ ਨੇ ਕਹਿ ਦਿੱਤਾ ਵੀ ਅਫਸਰ ਜਿਹੜਾ ਸਾਡੇ ਹੁਣ ਖਿਲਾਫ ਚੱਲੂਗਾ, ਜੇ ਸਾਡੀ ਸਰਕਾਰ ਆ ਗਈ, ਤੁਹਾਨੂੰ ਉੱਥੇ ਸਿੱਟਾਂਗੇ ਜਿੱਥੇ ਕਿਸੇ ਨੇ ਨਹੀਂ ਸੋਚਿਆ ਹੋਣਾ। ਪਰ ਭਾਈ ਪੰਜਾਬ ਦੇ ਲੋਕ ਸਮਝ ਲੈਣ ਇਹਨਾਂ ਗੱਲਾਂ ਤੋਂ ਕਿ ਜਿਹੜੇ ਲੋਕ ਐਡੇ ਹੰਕਾਰ ਦੇ ਨਾਲ ਬੋਲ ਰਹੇ ਨੇ, ਜੇਕਰ ਉਹਨਾਂ ਦੀ ਸੱਤਾ ਕਾਇਮ ਹੋ ਗਈ, ਤੁਹਾਡੀ ਦਸ਼ਾ ਉਹ ਹੋਣੀ ਹੈ ਜਿਹੜੀ ਅੰਗਰੇਜ਼ਾਂ ਵੇਲੇ ਵੀ ਨਹੀਂ ਹੋਈ ਹੋਣੀ। ਇਹ ਹੁਣ ਬਹੁਤ ਕ੍ਰੋਧਿਤ ਨੇ ਲੋਕ, ਬੜੇ ਮਾੜੇ ਲੋਕ ਆ ਪੰਜਾਬ ਪ੍ਰਤੀ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਵੀਰੋ, Rajvir Jawanda ਦੀ ਤੁਸੀਂ ਦੇਖਿਆ ਕਿ ਹਾਲਤ ਬਹੁਤ ਜ਼ਿਆਦਾ ਖਰਾਬ ਹੈ। ਇੱਕ ਤਰ੍ਹਾਂ ਦੇਖਿਆ ਜਾਵੇ ਤੇ ਵੀਰੋ, ਸਿਰਫ ਅਰਦਾਸ ਹੀ ਉਹਨਾਂ ਨੂੰ ਬਚਾ ਸਕਦੀ ਹੈ, ਕਿਉਂਕਿ ਬ੍ਰੇਨ ਉਹਨਾਂ ਦਾ ਕਾਫੀ ਜ਼ਿਆਦਾ ਡੈੱਡ ਹੋ ਚੁੱਕਿਆ ਵਾ। ਮੈਂ ਅੱਜ ਨਿਊਜ਼ ਬੁਲੇਟਿਨ ਦੇਖਿਆ ਹਸਪੀਟਲ ਤੋਂ ਜਿਹੜਾ ਜਾਰੀ ਹੋਇਆ ਸੀ, ਤੇ ਉਹਦੇ ਅੰਦਰ ਸੀਰੀਅਸ, ਬਹੁਤ ਸੀਰੀਅਸ ਕੰਡੀਸ਼ਨ ਦੱਸੀ ਜਾ ਰਹੀ ਹੈ, ਕਿਉਂਕਿ ਉਹਨਾਂ ਦਾ ਥੋੜ੍ਹਾ ਸਰੀਰ ਕੰਮ ਨਹੀਂ ਕਰ ਰਿਹਾ। ਉਸ ਤੋਂ ਇਲਾਵਾ ਸਰੀਰ ਕਮਜ਼ੋਰ ਹੋਈ ਜਾ ਰਿਹਾ ਵੈ, ਹੱਥ ਪੈਰ ਨਾ ਹਿੱਲ ਰਹੇ ਹੈ, ਕਿਉਂਕਿ ਉਹਨਾਂ ਦੀ ਰੀੜ੍ਹ ਦੀ ਹੱਡੀ ਦੋ ਜਗ੍ਹਾ ਟੁੱਟੀ ਹੈ, ਜਿਹਨੂੰ ਕਹਿੰਦੇ ਆ ਧੌਣ ਦਾ ਮਣਕਾ ਟੁੱਟ ਚੁੱਕਿਆ ਵੈ। ਤੇ ਵੀਰੋ, ਧੌਣ ਦਾ ਮਣਕਾ ਜਦ ਟੁੱਟ ਜਾਵੇ ਤੇ ਹੱਥ ਪੈਰ ਲੱਤਾਂ ਬਾਹਾਂ ਕੰਮ ਨਹੀਂ ਕਰਦੇ। Rajvir Jawanda ਦਾ ਦਿਮਾਗ ਵੀ 80% ਕੰਮ ਨਹੀਂ ਕਰ ਰਿਹਾ, ਦਿਲ ਵੀ ਠੀਕ ਤਰ੍ਹਾਂ ਕੰਮ ਨਹੀਂ ਕਰ ਰਿਹਾ। ਸਿਰਫ ਵੈਂਟੀਲੇਟਰ ਤੇ ਦਵਾਈਆਂ ਦੇ ਕੇ ਮਸ਼ੀਨਾਂ ਦੇ ਜ਼ਰੀਏ ਉਸ ਨੂੰ ਚਲਾਇਆ ਜਾ ਰਿਹਾ ਹੈ। ਵੀਰੋ, ਸਿਰਫ ਅਰਦਾਸਾਂ ਹੀ ਹੈ, ਸਿਰਫ ਅੱਲਾਹ ਪਾਕ ਦੀ ਜ਼ਾਤ ਹੀ ਹੈ ਜਿਹੜੀ ਕਿ ਉਹਨੂੰ ਇਸ ਟਾਈਮ ਬਚਾ ਸਕਦੀ ਹੈ। ਬਾਕੀ ਵੀਰੋ, ਹਾਲਤ ਉਹਦੀ ਬਹੁਤ ਜ਼ਿਆਦਾ ਖਰਾਬ ਹੈ। ਇਸੇ ਕਰਕੇ ਅਸੀਂ ਕਿਹਾ ਸੀ ਕਿ ਰਾਜਵੀਰ ਦੀ ਕਿਸਮਤ ਬਹੁਤ ਮਾੜੀ ਹੈ। ਲੋਕ ਆ ਰਹੇ ਹੈ, ਕਲਾਕਾਰ ਆ ਰਹੇ ਹੈ, ਸਾਥੀ ਆ ਰਹੇ ਹੈ, ਅਰਦਾਸਾਂ ਕਰ ਰਹੇ ਹੈ, ਹਰ ਕੋਈ ਆਪਣਾ ਵੀਰੋ ਲੰਗਰ ਵੀ ਲਾ ਰਹੇ ਹੈ, ਮੰਨਤਾਂ ਵੀ ਮੰਨ ਰਹੇ ਹੈ। ਪਰ ਵੀਰੋ, ਜੋ ਨਜ਼ਰ ਆ ਰਹੀ ਹਕੀਕਤ, ਜੋ ਡਾਕਟਰ ਦੱਸ ਰਹੇ, ਉਹ ਬਹੁਤ ਹੀ ਕ੍ਰਿਟੀਕਲ ਹੈ, ਬਹੁਤ ਔਖੀ ਹੈ। ਬਾਕੀ ਅੱਲਾਹ ਪਾਕ ਦੀ ਜ਼ਾਤ ਜੋ ਚਾਹੇ ਕਰ ਸਕਦੀ ਹੈ, ਆਪਣਾ ਚਮਤਕਾਰ, ਆਪਣੀ ਰਹਿਮਤ ਕਰਕੇ ਮੁਰਦੇ ਨੂੰ ਵੀ ਜ਼ਿੰਦਾ ਕਰ ਸਕਦੀ ਹੈ। ਵੀਰੋ, ਅਰਦਾਸਾਂ ਕਰਦੇ ਰਹੋ, ਅੱਲਾਹ ਪਾਕ ਦੀ ਜ਼ਾਤ ਸਭ ਤੇ ਆਪਣਾ ਕਰਮ, ਆਪਣੀ ਰਹਿਮਤ ਕਰੇ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾਹ ਹਾਫਿਜ਼।